ਸੋ ਸੇਫ ਸਕੂਲ ਵਾਹਨ ਲਈ ਅਸੀਂ ਸਖਤ ਹਦਾਇਤਾਂ ਜਿਹੜੀਆਂ ਹੈਗੀਆਂ ਦਿੱਤੀਆਂ ਹੈਗੀਆਂ ਕਿ ਉਹਦੀ ਇਨ ਬਿਨ ਪਾਲਣਾ ਜਿਹੜੀ ਹੈ ਕੀਤੀ ਜਾਵੇ। ਇਨਫੈਕਟ ਅਸੀਂ ਸਾਰੇ ਸਕੂਲਸ ਨਾਲ ਮੀਟਿੰਗ ਕੀਤੀ ਹੈ, ਉਹਨਾਂ ਨੂੰ ਸਾਰੇ ਪਾਲਿਸੀ ਬਾਰੇ ਦੱਸਿਆ ਹੈਗਾ ਹੈ ਤੇ ਉਹਨਾਂ ਤੋਂ ਸੈਲਫ ਸਰਟੀਫਿਕੇਸ਼ਨ ਵੀ ਮੰਗੀ ਹੈਗੀ ਹੈ। ਨਾਲ ਦੀ ਨਾਲ ਸਾਡੀ ਐਨਫੋਰਸਮੈਂਟ ਡਰਾਈਵ ਵੀ ਚੱਲ ਰਹੀ ਹੈ। ਰੋਜ਼ਾਨਾ ਅਸੀਂ ਜਿਹੜੀ ਕੋਈ ਬੱਸ ਇਸ ਪਾਲਿਸੀ ਦੇ ਨਾਲ ਕੰਪਲਾਇੰਟ ਨਹੀਂ ਹੈ, ਉਹਨਾਂ ਦਾ ਚਲਾਨ ਵੀ ਕੀਤਾ ਜਾ ਰਿਹਾ ਹੈ। ਨਾਲ ਹੀ ਟ੍ਰੈਫਿਕ ਪੁਲਿਸ ਤੋਂ ਵੀ ਇਹ ਹਦਾਇਤਾਂ ਦਿੱਤੀਆਂ ਗਈਆਂ ਹੈ ਕਿ ਨਾ ਸਿਰਫ ਬੱਸਸ ਬਟ ਜੇਕਰ ਕੋਈ ਓਵਰਲੋਡਡ ਈ ਰਿਕਸ਼ਾਜ਼ ਵੀ ਬੱਚਿਆਂ ਨੂੰ ਲੈ ਕੇ ਜਾ ਰਹੀ ਹੈ ਤਾਂ ਉਹਨਾਂ 'ਤੇ ਵੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਹ ਬਹੁਤ ਹੀ ਸੀਰੀਅਸ ਚੀਜ਼ ਹੈ ਕਿਉਂਕਿ ਇਹ ਸਾਡੇ ਬੱਚਿਆਂ ਦੀ ਸੇਫਟੀ ਦਾ ਮਾਮਲਾ ਹੈ। ਤਾਂ ਅਗੇਨ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ, ਇਨਕਲੂਡਿੰਗ ਪੇਰੈਂਟਸ, ਕਿ ਬੱਚਿਆਂ ਦੀ ਜਿਹੜੀ ਸੇਫਟੀ ਹੈ ਉਹ ਬਹੁਤ ਜ਼ਰੂਰੀ ਹੈ ਤੇ ਸਾਰੇ ਹੀ ਉਹਦੇ ਵਿੱਚ ਆਪਣਾ ਸਹਿਯੋਗ ਦੇਣ। ਐਂਡ ਸਕੂਲ ਜਿਹੜੀ ਵਾਹਨ ਪਾਲਿਸੀ ਹੈ, ਸੇਫ ਸਕੂਲ ਵਾਹਨ ਪਾਲਿਸੀ, ਉਹਦੀ ਸਾਰੀ ਫਾਈਨਲੀ ਲਾਇਬਿਲਿਟੀ ਜਿਹੜੀ ਹੈ ਉਹ ਐਜ਼ ਆਫ now ਤਾਂ ਪ੍ਰਿੰਸੀਪਲ ਦੇ ਉੱਤੇ ਹੈਗੀ ਹੈ। ਇਸ ਲਈ ਅਸੀਂ ਸਾਰੇ ਪ੍ਰਿੰਸੀਪਲਸ ਨੂੰ ਸਪੈਸ਼ਲੀ ਬੁਲਾ ਕੇ ਉਹਨਾਂ ਨੂੰ ਪਾਲਿਸੀ ਦੇ ਬਾਰੇ ਜਾਣੂ ਕਰਾਇਆ ਸੀਗਾ।
ਬਹੁਤ ਹੀ ਚੰਗਾ ਇਨੀਸ਼ੀਏਟਿਵ ਹੈਗਾ ਸਾਡੇ Honourable Deputy Commissioner Madam Sakshi Sawhney ਜੀ ਵੱਲੋਂ ਜਿਹੜਾ ਇਹ ਕੀਤਾ ਗਿਆ ਹੈ। ਇਹਦੇ ਨਾਲ ਕੀ ਹੋਏਗਾ ਕਿ ਬੇਸ਼ੱਕ ਅਸੀਂ ਇਸ ਚੀਜ਼ ਦਾ ਧਿਆਨ ਰੱਖਦੇ ਹਾਂ, ਇਹਦੀ ਪਾਲਣਾ ਵੀ ਕਰਦੇ ਹਾਂ ਕਿ ਸੁਪਰੀਮ ਕੋਰਟ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਹੈਗੀ ਹੈ ਸੇਫ ਸਕੂਲ ਵਾਹਨ ਪਾਲਿਸੀ ਦਾ ਅਸੀਂ ਧਿਆਨ ਰੱਖਦੇ ਹਾਂ, ਪਰ ਇਹਦੇ ਨਾਲ ਇੱਕ ਆਪਣੀ ਇੰਟਰੋਸਪੈਕਸ਼ਨ ਫਿਰ ਤੋਂ ਹੋ ਜਾਂਦੀ ਹੈ, ਫਿਰ ਤੋਂ ਚੈਕਿੰਗ ਵੀ ਹੋ ਜਾਂਦੀਆਂ ਹੈਗੀਆਂ ਨੇ, ਕਿਉਂਕਿ ਬੱਚੇ ਜਿਹੜੇ ਨੇ ਉਹ ਨਾ ਸਿਰਫ ਮਾਂ-ਬਾਪ ਦੀ ਸਭ ਤੋਂ ਮਹਿੰਗੀ ਇੱਕ ਪ੍ਰਾਪਰਟੀ ਹੁੰਦੇ ਨੇ, ਸਗੋਂ ਸਾਡੇ ਸਮਾਜ ਦਾ ਵੀ ਜਿਹੜਾ ਹੈਗਾ ਨਾ ਉਹ ਬਹੁਤ ਇੱਕ ਅਹਿਮ ਹਿੱਸਾ ਹੁੰਦੇ ਨੇ, ਕਿਉਂਕਿ ਸਾਡੇ ਦੇਸ਼ ਦਾ ਫਿਊਚਰ ਹੈਗਾ। ਔਰ ਬੱਚਿਆਂ ਦੀ ਜਿਹੜੀ ਸੇਫਟੀ ਹੈਗੀ ਹੈ ਉਹਨੂੰ ਧਿਆਨ ਵਿੱਚ ਰੱਖਣਾ ਸਾਡੀ ਜ਼ਿੰਮੇਵਾਰੀ ਜਿਹੜੀ ਹੈਗੀ ਇੱਕ ਪ੍ਰਸ਼ਾਸਨਿਕ ਜ਼ਿੰਮੇਵਾਰੀ ਨਹੀਂ ਬਣਦੀ, ਸਗੋਂ ਸਾਡੀ ਇੱਕ ਮੋਰਲ ਜ਼ਿੰਮੇਵਾਰੀ ਵੀ ਬਣਦੀ ਹੈਗੀ ਹੈ ਕਿ ਕਿਤੇ ਵੀ ਕੋਈ ਕੁਤਾਹੀ ਨਾ ਹੋਵੇ। ਅਸੀਂ ਵੀ ਜਦੋਂ ਮੈਡਮ ਵੱਲੋਂ, DC ਸਾਹਿਬ ਵੱਲੋਂ ਜਿਹੜੇ ਇਹ ਸ਼ੁਰੂ ਕੀਤਾ ਗਿਆ ਹੈਗਾ ਚੈਕਿੰਗ ਦਾ, ਤੇ ਇਹ ਸਾਨੂੰ ਵੀ ਇੱਕ ਹੋਰ ਵੀ ਅਲਰਟ ਕਰ ਦਿੰਦਾ। ਅਸੀਂ ਚੰਗੀ ਤਰ੍ਹਾਂ ਅਸੀਂ ਵੀ ਆਪਣੀ ਜਾਂਚ ਪੜਤਾਲ ਆਪਣੀਆਂ ਬੱਸਿਸ ਦੀ ਕਰਦੇ ਹਾਂ। ਜਿਹੜੇ ਪ੍ਰਾਈਵੇਟ ਟਰਾਂਸਪੋਰਟਰਸ ਦੀਆਂ ਬੱਸਾਂ ਸਾਡੇ ਸਕੂਲਾਂ ਦੇ ਵਿੱਚ ਚੱਲ ਰਹੀਆਂ ਹੁੰਦੀਆਂ ਨੇ, ਉਹਨਾਂ ਦੀ ਜਾਂਚ ਪੜਤਾਲ ਵੀ ਜਿਹੜੀ ਹੈ ਉਚੇਚੇ ਤੌਰ ਦੇ ਉੱਤੇ ਕੀਤੀ ਜਾਂਦੀ ਹੈ ਤੇ ਜੇ ਕਿਤੇ ਕੋਈ ਕੁਤਾਹੀ ਵੀ ਹੁੰਦੀ ਹੈ ਤੇ ਉਹਨੂੰ ਨਾ ਸਿਰਫ ਸੁਧਾਰਿਆ ਜਾਂਦਾ ਹੈ, ਸਗੋਂ ਇਹ ਵੀ ਇਨਸ਼ੋਰ ਕੀਤਾ ਜਾਂਦਾ ਕਿ ਅੱਗੇ ਤੋਂ ਉਹ ਨਾ ਹੋਵੇ। ਔਰ ਮੈਂ ਤੇ ਉਹਨਾਂ ਨੂੰ, ਟਰਾਂਸਪੋਰਟਰਸ ਨੂੰ, ਮੈਂ ਆਪਣੀ ਟੀਮ ਨੂੰ ਵੀ ਇਹ ਕਹਿੰਦੀ ਹੈਗੀ ਹਾਂ ਕਿ ਜੁਰਮਾਨਾ ਹੋ ਜਾਣਾ ਜਿਹੜਾ ਹੈਗਾ ਨਾ ਕੋਈ ਗੱਲ ਨਹੀਂ ਹੈ, ਅਸੀਂ ਆਪਣੇ ਆਪ ਨੂੰ ਸੁਧਾਰ ਲਈਏ। ਗੱਲ ਹੈ ਆਪਣੇ ਆਪ ਨੂੰ ਸੁਧਾਰਨਾ, ਤੇ ਜੇ ਕਿਤੇ ਸਾਡੇ ਤੋਂ ਅਣਜਾਣੇ ਦੇ ਵਿੱਚ ਕੋਈ ਗਲਤੀ ਹੋ ਰਹੀ ਹੁੰਦੀ ਹੈ ਤੇ ਕੋਈ ਗੱਲ ਨਹੀਂ, ਉਹਨੂੰ ਸੁਧਾਰੋ ਤਾਂ ਕਿ ਅੱਗੇ ਤੋਂ ਇਹ ਕਿਉਂਕਿ ਇਹ ਗਲਤੀ ਇਹ ਅਫੋਰਡੇਬਲ ਨਹੀਂ ਹੈਗੀ ਹੈ। ਬੱਚਿਆਂ ਦੀਆਂ ਜਾਨਾਂ ਬਹੁਤ ਕੀਮਤੀ ਹੈਗੀਆਂ ਨੇ, ਅਸੀਂ ਉੱਥੇ ਕੋਈ ਵੀ ਲਾਪਰਵਾਹੀ ਨਹੀਂ ਵਰਤ ਸਕਦੇ। ਸੋ ਇਹ ਜਿਹੜੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਦਾ ਜਿਹੜਾ ਹੈਗਾ ਅਸੀਂ ਪਾਲਣ ਆਪ ਵੀ ਕਰਨਾ ਅਤੇ ਦੂਸਰਿਆਂ ਤੋਂ ਵੀ ਕਰਵਾਉਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।